ਸਰ, ਹੁਣ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ education ਦੀ value ਬੱਚਿਆਂ 'ਚ ਅਤੇ ਸਟੂਡੈਂਟਸ 'ਚ ਬਹੁਤ ਜ਼ਿਆਦਾ ਘੱਟਦੀ ਜਾ ਰਹੀ ਆ।
ਹੂੰ ਹੂੰ
ਪੇਰੈਂਟਸ ਵੀ ਇੰਨੀ ਜ਼ਿਆਦਾ value ਕਰਦੇ ਨਹੀਂ ਹੁਣ, ਟੀਚਰਸ ਦੀ ਰਿਸਪੈਕਟ ਵੀ ਘੱਟ ਹੋ ਗਈ ਹੈ ਅਤੇ ਪ੍ਰਾਇਓਰਟਾਈਜ਼ ਕੋਈ ਕਰਦਾ ਨਹੀਂ ਹੈ।
ਹੂੰ
ਤਾਂ ਤੁਹਾਡੇ ਕਿਆ ਵਿਚਾਰ ਹੈ ਇੱਥੇ?
ਦੇਖੋ ਹਰਮਨ, ਇਹ ਪ੍ਰੋਬਲਮ ਤਾਂ ਹੁਣ ਆਪਾਂ, ਠੀਕ ਹੈ, ਅਸੀਂ ਕਾਫੀ ਜ਼ਿਆਦਾ ਪ੍ਰੋਬਲਮਸ 'ਤੇ ਫੋਕਸ ਕਰ ਰਹੇ ਕਿਉਂਕਿ ਪ੍ਰੋਬਲਮ ਸੀਰੀਅਸ ਹੈ। ਮੈਂ ਅਕਸਰ ਦੇਖਦਾ ਹੁੰਦਾ ਕਿ ਪਹਿਲਾਂ ਵਰਗੀ ਵਰਥ ਨਹੀਂ ਰਹਿ ਗਈ education ਦੀ, ਕਿਉਂਕਿ ਜਿੱਥੇ ਆਪਾਂ ਇਨਵੈਸਟ ਕਰਾਂਗੇ, ਆਪਣਾ ਸਿੰਪਲ ਰੂਲ ਹੈ ਨਾ, ਆਪਾਂ ਤੁਸੀਂ ਵੀ ਸਮਝਦਾਰ ਆ ਕਿ ਆਪਾਂ ਜਿੱਥੇ ਇਨਵੈਸਟ ਕਰਾਂਗੇ ਉੱਥੋਂ ਸਾਨੂੰ ਰਿਜ਼ਲਟਸ ਆਉਣਗੇ। ਠੀਕ ਹੈ, ਸਾਡੇ ਪੇਰੈਂਟਸ ਕਿੰਨੀ ਕੁ ਵਰਥ ਸਮਝਦੇ education ਦੀ। ਮੈਂ ਤੁਹਾਨੂੰ ਨਾ ਕੁਛ ਚੀਜ਼ਾਂ ਦਿਖਾਉਣਾ ਚਾਹੁੰਦਾ ਜਿਹੜੀਆਂ ਤੁਹਾਨੂੰ ਥੋੜ੍ਹੀਆਂ ਅਜੀਬ ਲੱਗਣਗੀਆਂ। ਦੇਖੋ, ਮੇਰੇ ਕੋਲ ਕੁਛ ਬੁੱਕਸ ਹੈ, ਹੈ ਨਾ, ਅਤੇ ਮੈਂ ਦੇਖੋ ਇਹ ਸਾਡੀਆਂ ਬੁੱਕਸ ਹੈ ਲਾਈਕ, ਹੈ ਨਾ। ਮੈਂ ਅਕਸਰ ਬੱਚਿਆਂ ਨੂੰ ਪੁੱਛਦਾ ਹੁੰਦਾ, ਮੈਂ ਨਾਮ ਨਹੀਂ ਰਿਵੀਲ ਕਰਨਾ ਚਾਹੁੰਦਾ ਬੱਚਿਆਂ ਦੇ। ਇਹ ਬੁੱਕਸ ਦਾ ਹਾਲ ਹੈ, ਦੇਖੋ ਸਾਡੀਆਂ ਬੁੱਕਸ ਦਾ, ਹੈ ਨਾ, ਕਿ ਦੇਖੋ ਇਹ ਬੁੱਕਸ ਅਸੀਂ ਜਿਹੜੀਆਂ ਪੜ੍ਹਦੇ ਹਾਂ, ਮੇਰੇ ਕੋਲ ਸਟੂਡੈਂਟਸ ਆਉਂਦੇ ਆ, ਉਹਨਾਂ ਦੀ ਬੁੱਕਸ ਦੇ ਹਾਲ ਦੇਖੋ। ਕਿ ਹਰਮਨ, ਕਦੇ ਇਹ ਦੇਖਿਆ ਤੁਸੀਂ ਕਿ ਆਪਾਂ ਕਦੇ ਕਿਸੇ ਦੇ ਕੱਪੜੇ ਲੈ ਕੇ ਆਪਾਂ ਪਾਏ? ਤੁਸੀਂ ਕਦੇ ਸੋਚੋ, ਅਸੀਂ ਚਾਹਾਂਗੇ ਕਿ ਸਾਡਾ ਬੱਚਾ ਕਦੇ ਕਿਸੇ ਦੇ ਕੱਪੜੇ ਲੈ ਕੇ ਪਾਵੇ, ਜਾਂ ਅਸੀਂ ਕੋਈ ਯੂਜ਼ਡ ਚੀਜ਼ ਕਿਸੇ ਦੀ ਲਈਏ?
ਨਹੀਂ।
ਕਿਸੇ ਦੇ ਫੋਨ ਆਪਾਂ ਯੂਜ਼ ਨਹੀਂ ਬਾਏ ਕਰਨਾ ਚਾਹੁੰਦੇ, ਅਸੀਂ ਗੱਡੀਆਂ ਨਹੀਂ ਯੂਜ਼ਡ ਬਾਏ ਕਰਨਾ ਚਾਹੁੰਦੇ। ਇਹ ਬੁੱਕਸ ਹੀ ਕਿਉਂ ਅਸੀਂ ਸੈਕਿੰਡ ਹੈਂਡ ਬਾਏ ਕਰਦੇ ਹਾਂ? ਕਿੰਨੀ ਕੁ ਵਰਥ ਤੁਸੀਂ ਵੀ ਦੇਖੋ ਇਹਨਾਂ ਬੁੱਕਸ ਦੀ, ਕੋਈ 100 ਦੀ ਹੋਊਗੀ, 150 ਦੀ, 200 ਦੀ ਬੁੱਕ ਹੋਊਗੀ, NCERT books. ਤੇ ਇੱਥੋਂ ਗੱਲ NCERT ਜਾਂ ਲੈਕ ਆਫ ਮਨੀ ਦੀ ਨਹੀਂ, ਇੱਥੇ ਲੈਕ ਆਫ ਜਿਹੜਾ ਕੰਸੈਂਟ ਹੈ, ਪਿੱਛੇ ਸੋਚ ਕੀ ਹੈ। ਅਸੀਂ education ਦੇ ਆਹ ਹਾਲ ਬਣਾਏ ਹੋਏ। ਜੇ ਸਾਡੀਆਂ ਬੁੱਕਸ ਦਾ ਆਹ ਹਾਲ ਰਹੇਗਾ ਜਿਹੜੀਆਂ ਅਸੀਂ ਪੜ੍ਹ ਰਹੇ ਹਾਂ, ਤੁਸੀਂ ਦੇਖੋ ਤੇ ਤੁਹਾਨੂੰ ਲੱਗਦਾ ਕਿ ਬੱਚਾ ਉਹ ਇਹ ਚੰਗੇ ਰਿਜ਼ਲਟਸ ਲੈ ਕੇ ਆਊਗਾ? ਕੋਈ ਤੁਸੀਂ ਸਪੋਰਟਸਮੈਨ ਦੇਖ ਲਓ, ਉਹ ਚੰਗੀ ਇਕਵਿਪਮੈਂਟ ਪਹਿਲਾਂ ਯੂਜ਼ ਕਰੇਗਾ, ਚੰਗੇ ਉਹ ਵਧੀਆ ਪ੍ਰੋਫੈਸ਼ਨਲ ਜਿਹੜਾ ਕਿੱਟ ਆਪਣੀ ਯੂਜ਼ ਕਰਦਾ, ਅਤੇ ਉਹਦੇ ਤੋਂ ਫਿਰ ਰਿਜ਼ਲਟਸ ਵੀ ਚੰਗੇ ਲੈ ਕੇ ਆਉਂਦਾ, ਉਹਦੀ ਪਰਫੋਰਮੈਂਸ 'ਤੇ ਫਰਕ ਪੈਂਦਾ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਪੇਰੈਂਟਸ ਦੇ ਦਿਮਾਗ ਦੇ ਵਿੱਚ ਇਹ ਚੀਜ਼, ਪਤਾ ਨਹੀਂ ਕਿੰਨੇ ਕੁ ਪੈਸੇ ਉਹਨਾਂ ਨੇ ਬਚਾ ਲੈਣੇ, ਪੁਰਾਣੀਆਂ ਬੁੱਕਸ ਲੈ ਲਈਆਂ ਜੀ, ਪੁਰਾਣੇ ਜਿਹੜੇ ਯੂਜ਼ਡ ਰਜਿਸਟਰ ਹੁੰਦੇ, ਜਿਹੜੇ ਅਨਯੂਜ਼ਡ ਰਜਿਸਟਰ ਪਏ ਹੁੰਦੇ ਆ। ਤਾਂ ਮੈਂ ਨਹੀਂ ਕਹਿੰਦਾ ਕਿ ਗਲਤ ਹੈ ਬੁੱਕਸ ਨੂੰ ਯੂਜ਼ ਕਰਨਾ, ਵਾਰ-ਵਾਰ ਯੂਜ਼ ਕਰਨਾ, it's not a bad thing, ਪਰ ਉਹਦੇ ਪਿੱਛੇ ਬਚਿਆ ਜਿਹੜਾ ਪਿਛਲਾ ਮੰਤਵ ਕੀ ਹੈ, ਉਹ ਬੜਾ ਗਲਤ ਹੋ ਜਾਂਦਾ ਕਿ ਉਹ ਕਿੰਨੀ ਕੁ ਵਰਥ ਕਰਦੇ education. ਜਦੋਂ ਅਸੀਂ ਵਰਥ ਹੀ ਨਹੀਂ ਕਰਾਂਗੇ ਤਾਂ ਰਿਜ਼ਲਟਸ ਕਿੱਥੋਂ ਨਿਕਲ ਕੇ ਆਉਣਗੇ? ਪਹਿਲੀ ਗੱਲ। ਦੂਸਰੀ ਗੱਲ, ਜਿਹੜੇ ਬੱਚੇ ਮੈਂ ਦੇਖਿਆ, ਇੱਕ ਗੱਲ ਹੋਰ ਮੈਂ ਕਈ ਵਾਰੀ ਗੌਰ ਕਰਦਾ ਕਿ ਪੇਰੈਂਟਸ ਹੀ ਨਹੀਂ ਪ੍ਰਾਇਓਰਟਾਈਜ਼ ਕਰਦੇ। ਪੇਰੈਂਟਸ ਨੇ ਟੀਚਰਸ ਨੂੰ ਸਮਝਿਆ ਹੋਇਆ ਕਿ ਟੀਚਰਸ ਬਸ ਇੱਕ ਨਾ ਜਿਸ ਤਰ੍ਹਾਂ ਵੀ ਪੇ ਕਰ ਦਿੱਤਾ ਤੇ ਹੋ ਗਿਆ ਕੰਮ। ਇਸ ਤਰ੍ਹਾਂ ਨਹੀਂ ਹੈ। ਸਭ ਤੋਂ ਪਹਿਲਾਂ ਸਾਨੂੰ ਟੀਚਰ ਦੀ education, ਟੀਚਰ ਦੀ ਰਿਸਪੈਕਟ ਕਰਨੀ ਪਏਗੀ। ਟੀਚਰ ਬੱਚੇ ਨੂੰ ਡਾਂਟ ਵੀ ਸਕਦਾ, ਟੀਚਰ ਬੱਚੇ ਨੂੰ ਪਿਆਰ ਵੀ ਕਰਦਾ। ਤੁਸੀਂ ਦੇਖਿਆ, ਤੁਸੀਂ ਤਾਂ ਮੇਰੇ ਸਟੂਡੈਂਟਸ ਕਾਫੀ student ਹੋ ਪੁਰਾਣੇ, ਕਾਫੀ ਪੁਰਾਣੇ। ਮੈਂ ਜਿੰਨਾ ਡਾਂਟ ਲੈਂਦਾ ਬੱਚਿਆਂ ਨੂੰ, ਮੈਨੂੰ ਲੱਗਦਾ ਕੋਈ student ਕਦੇ ਮੇਰੇ ਮੂਹਰੇ ਬੋਲਿਆ ਵੀ ਨਹੀਂ। ਕਿਉਂ ਨਹੀਂ ਬੋਲਿਆ? ਉਹਦਾ ਕਾਰਨ ਕੀ ਹੈ? ਕਿ ਇੱਕ ਤੁਹਾਡੇ ਪੇਰੈਂਟਸ ਲਈ ਵੀ ਮੈਂ ਬੜਾ ਰਿਸਪੈਕਟਫੁਲ ਆ ਕਿ ਉਹਨਾਂ ਨੇ ਮੇਰੇ ਸਿਰ 'ਤੇ ਤੁਹਾਨੂੰ ਛੱਡਿਆ ਹੋਇਆ ਕਿ ਸਰ ਨੇ ਜੇ ਡਾਂਟਿਆ ਤੇ ਕੋਈ ਗੱਲ ਨਹੀਂ, ਠੀਕ ਹੈ। ਪੇਰੈਂਟਸ ਨੂੰ ਥੋੜ੍ਹਾ ਜਿਹਾ ਬੱਚੇ ਦੇ ਟੀਚਰ ਦੇ ਉੱਤੇ ਇਹ ਹੋਣਾ ਚਾਹੀਦਾ, ਬੱਚੇ ਨੂੰ ਸਿਖਾਉਣਾ ਚਾਹੀਦਾ ਕਿ ਪੇਰੈਂਟ ਤੁਸੀਂ ਟੀਚਰ ਦੀ ਆਪਣੀ ਵੀ ਰਿਸਪੈਕਟ ਕਰਨੀ ਹੈ ਸਭ ਤੋਂ ਪਹਿਲਾਂ, ਤਾਂ ਹੀ ਉਹ ਸਿਖਾ ਪਾਏਗਾ ਸਾਨੂੰ। ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਅਸੀਂ ਇੰਨਾ ਐਡਵਾਂਸ ਡੇਲੀ ਹੁੰਦੇ ਜਾ ਰਹੇ ਹਾਂ ਕਿ ਐਡਵਾਂਸਮੈਂਟ ਅੱਗੇ ਅੱਗੇ ਵੱਧਦੀ ਜਾ ਰਹੀ ਹੈ, ਬਟ ਮੈਨੂੰ ਲੱਗਦਾ ਕਿ ਸਾਡਾ ਗੁਰੂਕੁਲ ਵਾਲਾ ਸਿਸਟਮ, ਹਰਮਨ, ਆਪਾਂ ਨੂੰ ਦੁਬਾਰਾ ਲੈ ਕੇ ਆਉਣਾ ਪੈਣਾ, ਜਿੱਥੇ ਸਾਡੇ ਬੱਚਿਆਂ ਨੂੰ ਭੇਜਿਆ ਜਾਂਦਾ ਸੀ, ਉਹ ਪਹਿਲਾਂ ਗੁਰੂ ਦੀ ਰਿਸਪੈਕਟ ਕਰਨੀ ਸਿੱਖਦੇ ਸੀ। ਜੇ ਗੁਰੂ ਨੇ ਕਿਹਾ ਤਾਂ ਦਿਨ ਹੈ ਤਾਂ ਦਿਨ ਹੈ, ਜੇ ਗੁਰੂ ਨੇ ਕਹਿਤਾ ਰਾਤ ਹੈ ਤਾਂ ਰਾਤ ਹੈ, ਭਾਵੇਂ ਦਿਖ ਰਿਹਾ ਵੀ ਦਿਨ ਨਹੀਂ। ਉੱਥੇ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਪੜ੍ਹਦੇ ਹਾਂ ਸਾਖੀਆਂ, ਭਾਈ ਲਹਿਣੇ ਦੀਆਂ ਪੜ੍ਹਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਪੜ੍ਹਦੇ ਹਾਂ। ਉੱਥੇ ਗੁਰੂ ਨੂੰ ਹੀ ਕਿਉਂ, ਉੱਥੇ ਵੀ ਗੱਲ ਕਨਸੈਪਟ ਗੁਰੂ ਚੇਲੇ ਵਾਲੀ ਹੈ। ਗੁਰੂ ਨੇ ਜਿਹੜੀ ਗੱਲ ਲਕੀਰ ਲਾਤੀ, ਉਹ ਕੋਈ ਕਿਸੇ student ਨੇ ਕਦੇ ਟੱਪੀ ਨਹੀਂ, ਤੇ ਜਿਹੜਾ ਟੱਪ ਗਿਆ ਉਹ ਕਦੇ ਜ਼ਿੰਦਗੀ 'ਚ ਸਕਸੈਸਫੁਲ ਨਹੀਂ ਹੋਇਆ। ਤਾਂ ਕਿਤੇ ਨਾ ਕਿਤੇ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਤੁਸੀਂ ਟੀਚਰ ਦੀ ਰਿਸਪੈਕਟ ਕਰਨੀ ਸਿਖਾਓ। ਸਾਡੇ ਕੋਲ ਬੱਚੇ ਆਉਂਦੇ ਆ, ਮੇਰੇ ਕੋਲ ਤਾਂ ਚਲੋ ਖੈਰ ਮੈਂ ਤਾਂ ਬਹੁਤ ਲੱਕੀ ਹਾਂ ਕਿ ਮੇਰੇ ਕੋਲ ਕੋਈ ਬੱਚਾ ਹੈ ਹੀ ਨਹੀਂ ਉਸ ਤਰ੍ਹਾਂ ਦਾ ਜਿਹੜਾ ਥੋੜ੍ਹਾ ਰੂਡ ਹੋਵੇ, ਕਿਉਂਕਿ ਮੈਂ ਬੀਅਰ ਨਹੀਂ ਕਰੂੰਗਾ। ਚਲੋ ਦੇਖੋ, ਮੈਂ ਤਾਂ ਕੋਈ ਟੀਚਰ ਨਹੀਂ ਹੈਗਾ, ਮੈਂ ਤਾਂ ਆਪਣੇ ਨੂੰ ਉਸ ਲੈਵਲ ਦਾ ਸਮਝਦਾ ਨਹੀਂ, ਪਰ ਮੈਂ ਦੱਸਦਾ ਕਿ ਬੱਚੇ ਨੂੰ ਪਤਾ ਹੋਣਾ ਚਾਹੀਦਾ ਟੀਚਰ ਦੀ ਵਰਥ ਕੀ ਹੈ। ਗੁਰੂਆਂ ਤੋਂ ਤੁਸੀਂ ਗੁਰੂਆਂ 'ਤੇ ਰੋਹਬ ਮਾਰ ਕੇ, ਅੱਜ ਕੱਲ੍ਹ ਆਮ ਦੇਖਣ ਨੂੰ ਮਿਲਦਾ ਸਕੂਲ ਦੇ ਵਿੱਚ ਬੱਚੇ ਟੀਚਰਸ ਨਾਲ ਆਰਗੂ ਕਰ ਰਹੇ ਹੁੰਦੇ। ਨਹੀਂ ਕਰ ਸਕਦੇ ਤੁਸੀਂ ਆਰਗੂ। ਜੇ ਤੁਸੀਂ education ਲੈਣੀ ਹੈ, ਤੁਹਾਨੂੰ ਉਹਨਾਂ ਦੀ ਰਿਸਪੈਕਟ ਕਰਨੀ ਹੀ ਪਏਗੀ ਪਹਿਲੇ ਤਾਂ ਇਹ, ਕਿਉਂਕਿ ਇਹਦੇ ਨਾਲ ਵੀ ਕਿਤੇ ਨਾ ਕਿਤੇ ਜਿਹੜੇ ਟੀਚਰਸ ਉਹਨਾਂ ਦਾ ਮਨ ਟੁੱਟਦਾ ਕਿ ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਫਿਰ ਜਦੋਂ ਬੱਚੇ ਸਾਡੀ ਰਿਸਪੈਕਟ ਨਹੀਂ ਕਰਦੇ, ਬੱਚੇ ਸਾਡੀ ਕਦਰ ਨਹੀਂ ਕਰਦੇ, ਬੱਚੇ ਸਾਡੀ ਐਫਰਟਸ ਨਹੀਂ ਦੇਖ ਰਹੇ, ਫਿਰ ਅਸੀਂ ਵੀ ਕਿਉਂ ਕਰੀਏ? ਸਾਡਾ ਵੀ ਪ੍ਰੋਫੈਸ਼ਨ ਹੈ, ਠੀਕ ਹੈ, ਰੋਟੀ ਸਭ ਨੇ ਖਾਣੀ ਆ, ਠੀਕ ਹੈ, ਸਾਨੂੰ ਸਾਡੀ ਇੱਕ ਮਜਬੂਰੀ ਬਣ ਜਾਂਦੀ ਹੈ। ਮੈਂ ਸਟਾਰਟਿੰਗ 'ਚ ਜਦੋਂ ਆਪਣਾ ਕਰੀਅਰ ਕੀਤਾ ਤਾਂ ਮੇਰੀ ਫੀਸ ਉਦੋਂ ਵੀ ਬੜੀ ਜੈਨੂਅਨ ਸੀ ਅਤੇ ਅੱਜ ਵੀ ਮੈਂ ਬੜੀ ਜੈਨੂਅਨ ਫੀਸ ਲੈਂਦਾ, ਇਸੇ ਕਰਕੇ ਕਿ ਹਰ ਸੈਕਸ਼ਨ ਆਫ ਸੁਸਾਇਟੀ ਦਾ ਬੱਚਾ ਸਾਡੇ ਕੋਲ ਆਵੇ। ਅਤੇ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਜਿਹੜੇ ਚੰਗੇ ਬੱਚੇ ਉਹਨਾਂ ਨੂੰ ਟੀਚਰ ਖੁਦ ਚਾਹੁੰਦਾ ਵੀ ਚਲੋ ਕੋਈ ਗੱਲ ਨਹੀਂ, ਫੀਸ ਦਾ ਕੋਈ ਐਡਾ ਇਸ਼ੂ ਨਹੀਂ, ਬੱਚਾ ਪੜ੍ਹਨ ਵਾਲਾ ਹੋਵੇ, education ਦੀ ਵਰਥ ਤਾਂ ਸਮਝੇ। ਪਰ ਜੇ ਉਹ ਤਾਂ ਸਮਝੇਗਾ ਜੇ ਉਹਨੂੰ ਘਰੋਂ ਚੰਗੀ ਸਿੱਖਿਆ ਮਿਲੀ ਹੋਈ ਹੈ। ਜਿਹੜੇ ਪੇਰੈਂਟਸ ਆਪ ਵਧੀਆ ਐਜੂਕੇਟਡ ਹੈ, ਉਹ ਰਿਸਪੈਕਟ ਵੀ ਕਰਨਗੇ, ਟੀਚਰ ਦੀ ਵੀ ਰਿਸਪੈਕਟ ਕਰਨਗੇ ਔਰ ਬੱਚੇ ਨੂੰ ਵੀ ਡਾਂਟਣਗੇ। ਜੇ ਬੱਚਾ ਜਾ ਕੇ ਕੰਪਲੇਂਟ ਕਰੇਗਾ ਕਿ ਸਰ ਨੇ ਜਾਂ ਟੀਚਰ ਨੇ ਮੈਨੂੰ ਡਾਂਟਿਆ, ਉਹ ਡਾਂਟਣਾ ਉਹਨਾਂ ਦੀ ਭਲਾਈ ਲਈ ਹੀ ਡਾਂਟਿਆ ਜਾਂਦਾ। ਬੁੱਕਸ ਦੀ ਨੌਲੇਜ ਸਮਝਣੀ ਚਾਹੀਦੀ। ਅਸੀਂ ਗੁਰਬਾਣੀ 'ਚ ਕਹਿੰਦੇ ਹਾਂ, ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਕਿਤਾਬ ਹੀ ਹੈ, ਗ੍ਰੰਥ ਹੈ ਜਿੱਥੋਂ ਤੁਸੀਂ ਸ਼ਬਦ ਪੜ੍ਹਦੇ ਹੋ। ਅਤੇ ਜੇ ਅਸੀਂ ਉਹਦੀ ਰਿਸਪੈਕਟ ਨਹੀਂ ਕਰਾਂਗੇ, ਆਹ ਹਾਲਾਤ ਤੁਸੀਂ ਦੇਖੋ ਕਿੱਥੇ ਲੈ ਕੇ ਜਾਣਗੇ ਬੱਚਿਆਂ ਨੂੰ, ਜੋ ਬੁੱਕਸ ਤੁਹਾਨੂੰ ਮੈਂ ਦਿਖਾਈਆਂ। ਤੇ ਇੱਥੋਂ ਸਾਨੂੰ ਕਿਤੇ ਨਾ ਕਿਤੇ ਖੁਦ ਦਾ ਪਤਾ ਲੱਗਦਾ ਕਿ ਬੱਚਿਆਂ ਦੇ ਮਨ 'ਚ ਕਿੰਨੀ ਕੁ ਰਿਸਪੈਕਟ ਆਪਣੇ ਸਬਜੈਕਟ ਦੀ, ਆਪਣੀ education ਦੀ। ਫਿਰ ਜਿੱਦਾਂ ਦਾ ਇਨਵੈਸਟ ਕਰਾਂਗੇ ਉੱਦਾਂ ਦਾ ਹੀ ਆਪਾਂ ਵੱਢਾਂਗੇ। ਤੇ ਇਹ ਚੀਜ਼ ਸਾਨੂੰ ਬਹੁਤ ਜ਼ਰੂਰੀ ਹੈ, ਸਾਨੂੰ ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਗ੍ਰੰਥਾਂ ਦੀ, ਜਿਹੜੇ ਸਾਡੇ ਪੋਥੀਆਂ, ਜੋ ਵੀ ਸਾਡੇ ਸਬਜੈਕਟਸ ਦੀਆਂ ਬੁੱਕ ਹੈ, ਔਰ ਮੋਰ ਓਵਰ ਸਾਨੂੰ ਸਾਡੇ ਟੀਚਰਸ ਦੀ ਰਿਸਪੈਕਟ ਕਰਨੀ ਪਏਗੀ, ਤਾਂ ਜਾ ਕੇ ਹੀ ਮੈਨੂੰ ਲੱਗਦਾ ਹਰਮਨ ਕਿਤੇ ਨਾ ਕਿਤੇ ਆਪਾਂ ਇਸ ਲੈਵਲ ਨੂੰ ਉੱਚਾ ਚੱਕ ਸਕਦੇ ਹਾਂ, ਇਹਨੂੰ ਫਿਰ ਤੋਂ ਰਿਸਪੈਕਟਫੁਲ ਬਣਾਈਏ, ਤਾਂ ਹੀ ਅਸੀਂ ਚੰਗੀ ਪੜ੍ਹਾਈ ਲੈ ਸਕਾਂਗੇ। ਮੈਨੂੰ ਤਾਂ ਇਹੀ ਲੱਗਦਾ। ਬਾਕੀ ਆਪਾਂ ਇਹਦੇ ਬਾਰੇ ਹੋਰ ਨੈਕਸਟ ਫਿਰ ਆਪਾਂ ਐਪੀਸੋਡਸ ਵਿੱਚ ਗੱਲ ਕਰਾਂਗੇ।
ਠੀਕ ਹੈ।
Thank you.
Thank you.